ਸਤਿ ਸ਼੍ਰੀ ਅਕਾਲ ਅਤੇ ਸਵਾਗਤ ਹੈ। ਆਓ ਇੱਕ ਬੁਨਿਆਦੀ ਸਮੱਸਿਆ ਬਾਰੇ ਗੱਲ ਕਰੀਏ। ਹਰ ਜਗ੍ਹਾ ਲੋਕ ਭਰੋਸੇਯੋਗ ਆਮਦਨ ਲੱਭਣ ਲਈ ਸੰਘਰਸ਼ ਕਰਦੇ ਹਨ। 9 ਤੋਂ 5 ਨੌਕਰੀਆਂ ਅਕਸਰ ਕਾਫੀ ਨਹੀਂ ਹੁੰਦੀਆਂ। ਵਪਾਰ ਲਈ ਬਹੁਤ ਹੁਨਰ ਦੀ ਲੋੜ ਹੁੰਦੀ ਹੈ ਅਤੇ ਜ਼ਿਆਦਾਤਰ ਅਖੌਤੀ ਪੈਸਿਵ ਆਮਦਨ ਦੇ ਮੌਕੇ ਜਾਂ ਤਾਂ ਬਹੁਤ ਘੱਟ ਹੁੰਦੇ ਹਨ ਜਾਂ ਬਹੁਤ ਜੋਖਮ ਭਰੇ ਹੁੰਦੇ ਹਨ। ਇਸ ਦੇ ਨਾਲ ਹੀ ਵਿਕੇਂਦਰੀਕ੍ਰਿਤ ਵਿੱਤ ਜਾਂ DeFi ਦੀ ਦੁਨੀਆ ਬਹੁਤ ਜ਼ਿਆਦਾ ਗੁੰਝਲਦਾਰ ਪ੍ਰੋਜੈਕਟਾਂ, ਲੁਕਵੇਂ ਮਾਲਕੀ ਨਿਯੰਤਰਣਾਂ ਅਤੇ ਪ੍ਰਣਾਲੀਆਂ ਨਾਲ ਭਰੀ ਹੋਈ ਹੈ ਜੋ ਹਾਈਪ ਫਿੱਕੇ ਪੈਣ ਤੇ ਅਲੋਪ ਹੋ ਜਾਂਦੇ ਹੈ। ਲੋਕ ਅਸਲ ਵਿੱਚ USDT ਵਰਗੀ ਭਰੋਸੇਯੋਗ ਮੁਦਰਾ ਵਿੱਚ ਇੱਕ ਸਾਧਾਰਨ, ਰੋਜ਼ਾਨਾ ਅਤੇ ਸਥਿਰ ਆਮਦਨ ਚਾਹੁੰਦੇ ਹਨ ਅਤੇ ਉਹ ਇਸ ਨੂੰ ਇੱਕ ਅਜਿਹੇ ਪਲੇਟਫਾਰਮ ਤੋਂ ਚਾਹੁੰਦੇ ਹਨ ਜਿਸ ਤੇ ਉਹ ਭਰੋਸਾ ਕਰ ਸਕਣ। ਇਹੀ ਕਾਰਨ ਹੈ ਕਿ ਅਸੀਂ TetherDefai ਬਣਾਇਆ ਹੈ। ਇਹ ਇਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਬਣਾਇਆ ਗਿਆ ਇੱਕ ਅੰਤਮ ਵਿਕੇਂਦਰੀਕ੍ਰਿਤ ਵਿੱਤ ਅਤੇ ਨਕਲੀ ਬੁੱਧੀ ਪ੍ਰੋਜੈਕਟ ਹੈ। TetherDefai ਇੱਕ ਸਮਾਰਟ ਕੰਟਰੈਕਟ ਆਧਾਰਿਤ USDT ਉਪਜ ਪ੍ਰਣਾਲੀ ਹੈ ਜੋ ਕਿ Binance Smart Chain ਤੇ ਹੈ, ਜੋ ਭਾਵਨਾਵਾਂ ਦੁਆਰਾ ਨਹੀਂ ਸਗੋਂ ਨਿਯਮਾਂ ਅਤੇ ਆਟੋਮੇਸ਼ਨ ਦੁਆਰਾ ਸੰਚਾਲਿਤ ਹੈ। ਸਾਡਾ ਦ੍ਰਿਸ਼ਟੀਕੋਣ 25 ਦਿਨਾਂ ਦੇ ਕਮਾਈ ਚੱਕਰ, ਰੋਜ਼ਾਨਾ ਭੁਗਤਾਨ, 20 ਪੱਧਰੀ ਰੈਫਰਲ ਮਾਡਲ ਅਤੇ 7 ਪੱਧਰੀ ਲੀਡਰਸ਼ਿਪ ਕਰੀਅਰ ਮਾਰਗ ਤੇ ਆਧਾਰਿਤ ਹੈ। ਆਓ ਮੂਲ ਧਾਰਨਾ ਦਾ ਵਿਸ਼ਲੇਸ਼ਣ ਕਰੀਏ। ਇਹ ਸਧਾਰਨ ਹੈ: 25 ਦਿਨ, ਰੋਜ਼ਾਨਾ ਭੁਗਤਾਨ ਅਤੇ ਪੂਰਾ ਨਿਯੰਤਰਣ। ਤੁਹਾਡੇ ਦੁਆਰਾ ਕੀਤੀ ਗਈ ਹਰੇਕ ਜਮ੍ਹਾਂ ਰਕਮ 25 ਦਿਨਾਂ ਦੇ ਚੱਕਰ ਤੱਕ ਚੱਲਦੀ ਹੈ। ਹਰ ਰੋਜ਼ 19 UTC ਤੇ ਸਮਾਰਟ ਕੰਟਰੈਕਟ ਤੁਹਾਡੇ ਫੰਡਾਂ ਦਾ ਇੱਕ ਹਿੱਸਾ ਤੁਹਾਨੂੰ ਵਾਪਸ ਕਰਦਾ ਹੈ। ਇਸ ਵਿੱਚ ਤੁਹਾਡੀ ਸ਼ੁਰੂਆਤੀ ਪੂੰਜੀ ਦਾ 4% ਅਤੇ ਤੁਹਾਡੀ ਯੋਜਨਾ ਦੇ ਆਧਾਰ ਤੇ 1 ਤੋਂ 2% ਦੇ ਵਿਚਕਾਰ ਰੋਜ਼ਾਨਾ ROI ਸ਼ਾਮਿਲ ਹੁੰਦਾ ਹੈ। 25 ਦਿਨਾਂ ਬਾਅਦ ਉਹ ਖਾਸ ਜਮ੍ਹਾਂ ਰਕਮ ਆਪਣਾ ਚੱਕਰ ਪੂਰਾ ਕਰਦੀ ਹੈ। ਤੁਸੀਂ ਆਪਣੇ ਰੋਜ਼ਾਨਾ ਇਨਾਮ ਕਢਵਾ ਸਕਦੇ ਹੋ ਜਾਂ ਹੋਰ ਵੀ ਤੇਜ਼ੀ ਨਾਲ ਵਧਣ ਲਈ ਉਹਨਾਂ ਨੂੰ ਨਵੇਂ ਡਿਪੋਜ਼ਿਟ ਵਿੱਚ ਇਕੱਠਾ ਕਰ ਸਕਦੇ ਹੋ। ਤੁਹਾਡਾ ਰੋਜ਼ਾਨਾ ROI ਤੁਹਾਡੇ ਕੁੱਲ ਸਰਗਰਮ USDT ਦੇ ਆਧਾਰ ਤੇ ਪੰਜ ਸਪਸ਼ਟ ਯੋਜਨਾ ਪੱਧਰਾਂ ਦੁਆਰਾ ਨਿਰਧਾਰਿਤ ਕੀਤਾ ਜਾਂਦਾ ਹੈ। ਤੁਹਾਡੇ ਕੋਲ ਜਿੰਨੀ ਜ਼ਿਆਦਾ ਸਰਗਰਮ ਪੂੰਜੀ ਹੋਵੇਗੀ, ਤੁਹਾਡਾ ਰੋਜ਼ਾਨਾ ਰਿਟਰਨ ਓਨਾ ਹੀ ਜ਼ਿਆਦਾ ਹੋਵੇਗਾ। ਉਦਾਹਰਣ ਲਈ, 500 USDT ਤੋਂ ਘੱਟ ਨਾਲ ਤੁਸੀਂ 1% ਰੋਜ਼ਾਨਾ ROI ਕਮਾਉਂਦੇ ਹੋ, ਪਰ ਇੱਕ ਵਾਰ ਜਦੋਂ ਤੁਹਾਡੀ ਕਿਰਿਆਸ਼ੀਲ ਪੂੰਜੀ 5000 USDT ਜਾਂ ਇਸ ਤੋਂ ਵੱਧ ਹੋ ਜਾਂਦੀ ਹੈ, ਤਾਂ ਤੁਹਾਡਾ ਰੋਜ਼ਾਨਾ ROI 2% ਤੱਕ ਵੱਧ ਜਾਂਦਾ ਹੈ। ਤੁਹਾਡੀ ਯੋਜਨਾ ਆਪਣੇ ਆਪ ਹੀ ਸਮਾ ਜਾਂਦੀ ਹੈ। ਜਿਵੇਂ ਹੀ ਤੁਸੀਂ ਨਵੇਂ ਫੰਡ ਜੋੜਦੇ ਹੋ ਜਾਂ ਆਪਣੀਆਂ ਕਮਾਈਆਂ ਇਕੱਠੀਆਂ ਕਰਦੇ ਹੋ, ਤੁਹਾਡੀ ਯੋਜਨਾ ਦਾ ਪੱਧਰ ਤੁਰੰਤ ਵੱਧ ਸਕਦਾ ਹੈ, ਤੁਹਾਡੇ ਰੋਜ਼ਾਨਾ ਇਨਾਮਾਂ ਨੂੰ ਵਧਾਉਂਦਾ ਹੈ। ਜੇਕਰ ਕੋਈ ਪੁਰਾਣਾ ਚੱਕਰ ਖਤਮ ਹੋ ਜਾਂਦਾ ਹੈ ਅਤੇ ਤੁਹਾਡੀ ਕਿਰਿਆਸ਼ੀਲ ਪੂੰਜੀ ਘਟ ਜਾਂਦੀ ਹੈ, ਤਾਂ ਤੁਹਾਡੀ ਯੋਜਨਾ ਉਸ ਅਨੁਸਾਰ ਸਮਾਯੋਜਨ ਕਰਦੀ ਹੈ। ਇਹ ਹਮੇਸ਼ਾ ਤੁਹਾਡੀ ਵਚਨਬੱਧਤਾ ਦਾ ਅਸਲ ਸਮੇਂ ਦਾ ਪ੍ਰਤੀਬਿੰਬ ਹੁੰਦਾ ਹੈ। ਸਾਡੇ ਨੈਟਵਰਕ ਬਿਲਡਰਾਂ ਲਈ ਸਾਡੇ ਕੋਲ ਇੱਕ ਸ਼ਕਤੀਸ਼ਾਲੀ 20 ਪੱਧਰੀ ਰੈਫਰਲ ਸਿਸਟਮ ਹੈ। ਤੁਸੀਂ ਆਪਣੀ ਟੀਮ ਦੁਆਰਾ 20 ਪੱਧਰਾਂ ਤੱਕ ਕੀਤੀ ਗਈ ਹਰ ਜਮ੍ਹਾਂ ਰਕਮ ਅਤੇ ਕਾਰਵਾਈ ਤੇ ਇੱਕ ਕਮਿਸ਼ਨ ਕਮਾਉਂਦੇ ਹੋ, ਜੋ ਤੁਹਾਡੇ ਪਹਿਲੇ ਪੱਧਰ ਤੇ 1.5% ਤੋਂ ਸ਼ੁਰੂ ਹੁੰਦਾ ਹੈ। ਹੋਰ ਪੱਧਰਾਂ ਨੂੰ ਅਨਲੌਕ ਕਰਨ ਲਈ ਤੁਹਾਡੇ ਕੋਲ ਸਿਰਫ ਥੋੜ੍ਹੇ ਜਿਹੇ ਯੋਗ ਸਿੱਧੇ ਰੈਫਰਲ ਹੋਣੇ ਚਾਹੀਦੇ ਹਨ। ਇਸ ਤੋਂ ਇਲਾਵਾ ਤੁਹਾਨੂੰ ਹਰ ਵਾਰ ਜਦੋਂ ਕੋਈ ਨਿੱਜੀ ਤੌਰ ਤੇ ਰੈਫਰ ਕੀਤਾ ਉਪਭੋਗਤਾ ਆਪਣੀ ਪਹਿਲੀ ਜਮ੍ਹਾਂ ਰਕਮ ਜਮ੍ਹਾਂ ਕਰਦਾ ਹੈ, ਤਾਂ ਤੁਹਾਨੂੰ 5 ਜਾਂ 10 USDT ਦਾ ਤੁਰੰਤ ਸਵਾਗਤ ਬੋਨਸ ਮਿਲਦਾ ਹੈ, ਜਿਸ ਨਾਲ ਤੁਹਾਨੂੰ ਤੁਹਾਡੇ ਯਤਨਾਂ ਲਈ ਪਹਿਲਾਂ ਤੋਂ ਨਕਦੀ ਮਿਲਦੀ ਹੈ। ਗੰਭੀਰ ਲੀਡਰਾਂ ਲਈ ਅਸੀਂ ਇੱਕ 7 ਰੈਂਕ ਦਾ ਕਰੀਅਰ ਪਲਾਨ ਬਣਾਇਆ ਹੈ। ਇਹ ਉਹ ਥਾਂ ਹੈ ਜਿੱਥੇ ਤੁਸੀਂ ਇੱਕ ਵਾਰ ਬਣਾਉਂਦੇ ਹੋ ਅਤੇ ਸਾਰੀ ਉਮਰ ਕਮਾਉਂਦੇ ਹੋ। ਆਪਣੀ ਟੀਮ ਦਾ ਆਕਾਰ ਅਤੇ ਕੁੱਲ ਐਕਟਿਵ ਡਿਪੋਜ਼ਿਟ ਵਧਾ ਕੇ ਤੁਸੀਂ ਇਨਵਾਈਟਰ ਤੋਂ ਕਰਾਊਨ ਸਟਾਰ ਤੱਕ ਰੈਂਕ ਚੜ੍ਹ ਸਕਦੇ ਹੋ।
ਇੱਕ ਲੀਡਰ ਵਜੋਂ ਤੁਸੀਂ ਆਪਣੀ ਪੂਰੀ ਟੀਮ ਦੁਆਰਾ ਪੈਦਾ ਕੀਤੇ ਰੋਜ਼ਾਨਾ ROI ਦਾ 1% ਕਮਾਉਂਦੇ ਹੋ, 100 ਪੱਧਰਾਂ ਦੀ ਡੂੰਘਾਈ ਤੱਕ। ਅਸੀਂ ਇੱਕ ਨਿਰਪੱਖ ਅੰਤਰ ਪ੍ਰਣਾਲੀ ਦੀ ਵਰਤੋਂ ਕਰਦੇ ਹਾਂ, ਜਿਸ ਦਾ ਮਤਲਬ ਹੈ ਕਿ ਤੁਸੀਂ ਆਪਣੇ ਰੈਂਕ ਦੇ ਪ੍ਰਤੀਸ਼ਤ ਅਤੇ ਤੁਹਾਡੇ ਡਾਊਨਲਾਈਨ ਲੀਡਰਾਂ ਦੇ ਰੈਂਕ ਵਿਚਕਾਰਲਾ ਫਰਕ ਕਮਾਉਂਦੇ ਹੋ। ਇਹ ਤੁਹਾਨੂੰ ਤੁਹਾਡੀ ਸੰਸਥਾ ਵਿੱਚ ਸਰਗਰਮੀ ਨਾਲ ਨਵੇਂ ਲੀਡਰ ਵਿਕਸਿਤ ਕਰਨ ਲਈ ਇਨਾਮ ਦਿੰਦਾ ਹੈ। EtherDefai ਨੂੰ ਅਸਲ ਵਿੱਚ ਕੀ ਵੱਖਰਾ ਬਣਾਉਂਦਾ ਹੈ? ਇਹ ਪਾਰਦਰਸ਼ਤਾ ਪ੍ਰਤੀ ਸਾਡੀ ਵਚਨਬੱਧਤਾ ਹੈ। ਅਸੀਂ ਬਿਨਾਂ ਕਿਸੇ ਲੁਕਵੇਂ ਫੰਕਸ਼ਨ ਦੇ ਇੱਕ ਸਿੰਗਲ ਸਮਾਰਟ ਕੰਟਰੈਕਟ ਦੀ ਵਰਤੋਂ ਕਰਦੇ ਹਾਂ। ਪਲਾਨ ਦੇ ਨਿਯਮ ਤੈਅ ਹਨ, ਮਾਲਕੀ ਛੱਡ ਦਿੱਤੀ ਜਾਵੇਗੀ, ਮਤਲਬ ਕਿ ਕੋਈ ਵੀ ਨਿਯਮ ਨਹੀਂ ਬਦਲ ਸਕਦਾ ਜਾਂ ਫੰਡ ਖਾਲੀ ਨਹੀਂ ਕਰ ਸਕਦਾ। ਸਾਡੇ ਰੋਡਮੈਪ 'ਚ ਗਲੋਬਲ ਵਿਸਤਾਰ, ਲੀਡਰ ਕੇਂਦਰਿਤ ਟੂਲ ਅਤੇ ਈਕੋਸਿਸਟਮ ਦਾ ਡੂੰਘਾ ਵਿਕਾਸ ਸ਼ਾਮਿਲ ਹੈ। ਸਾਨੂੰ ਇਮਾਨਦਾਰ ਹੋਣਾ ਚਾਹੀਦਾ ਹੈ। ਸਾਰੇ DeFi ਵਿੱਚ ਜੋਖਮ ਸ਼ਾਮਿਲ ਹੁੰਦਾ ਹੈ, ਪਰ ਅਸੀਂ ਆਪਣੇ ਸਿਸਟਮ ਨੂੰ ਲੰਬੇ ਸਮੇਂ ਦੀ ਸਥਿਰਤਾ ਅਤੇ ਨਿਰਪੱਖਤਾ ਲਈ ਡਿਜ਼ਾਈਨ ਕੀਤਾ ਹੈ। ਵਿੱਤ ਦਾ ਭਵਿੱਖ ਇੱਥੇ ਹੈ, ਇਹ ਸਥਿਰ, ਸੁਰੱਖਿਅਤ ਅਤੇ ਡੀਸੈਂਟਰਲਾਈਜ਼ਡ ਹੈ। ਜੇ ਤੁਸੀਂ ਆਪਣੀ ਯਾਤਰਾ ਸ਼ੁਰੂ ਕਰਨ ਲਈ ਤਿਆਰ ਹੋ, ਤਾਂ ਆਪਣੇ ਸਪਾਂਸਰ ਦਾ ਲਿੰਕ ਪ੍ਰਾਪਤ ਕਰੋ, tetherdefi.io ਤੇ ਆਪਣਾ ਯੂਜ਼ਰਨੇਮ ਰਜਿਸਟਰ ਕਰੋ ਅਤੇ ਆਪਣਾ 25 ਦਿਨਾਂ ਦਾ ਸਾਈਕਲ ਸ਼ੁਰੂ ਕਰਨ ਲਈ ਆਪਣਾ ਪਹਿਲਾ ਡਿਪੋਜ਼ਿਟ ਕਰੋ। ਅੱਜ ਹੀ TetherDefai community ਵਿੱਚ ਸ਼ਾਮਿਲ ਹੋਵੋ। EtherDefai, ਗਤੀ ਵਿੱਚ ਸਥਿਰਤਾ।